ਸੰਸਾਰ ਦੇ ਵਿੱਚ ਇਹ ਤਿੰਨ ਚੀਜ਼ਾਂ ਮਨੁੱਖ ਨੂੰ ਦਿਸਣ ਨਹੀਂ ਦਿੰਦੀਆਂ। ਹਨੇਰਾ ਹੋਵੇ ਫੇਰ ਵੀ ਨਹੀਂ ਦਿਸਦਾ, ਧੁੰਦ ਪੈ ਜਾਵੇ ਫੇਰ ਵੀ ਨਹੀਂ ਦਿਸਦਾ, ਤੇ ਜੇ ਗੁਬਾਰ ਪੈਦਾ ਹੋ ਜਾਵੇ ਤੇ ਫੇਰ ਵੀ ਨਹੀਂ ਦਿਸਦਾ। ਹੁਣ ਧੁੰਦ ਨੂੰ ਦੂਰ ਕਰਨ ਵਾਸਤੇ ਪ੍ਰਚੰਡ ਪ੍ਰਕਾਸ਼ ਚਾਹੀਦਾ ਸੂਰਜ ਦਾ, ਤੇ ਹਨੇਰੇ ਦੇ ਵਿੱਚ ਤੇ ਥੋੜਾ ਜਿਹਾ ਚਾਨਣ ਕਰਦੇ ਹੋ ਹਨੇਰਾ ਦੂਰ ਹੋ ਜਾਂਦਾ ਹੈ, ਪਰ ਜਿੱਥੇ ਗੁਬਾਰ ਪੈਦਾ ਹੋ ਜਾਵੇ ਨਾ, ਉਹਦੇ ਵਾਸਤੇ ਫਿਰ ਮੇਘ ਚਾਹੀਦੇ ਨੇ, ਵਰਖਾ ਚਾਹੀਦੀ ਹੈ। ਕਹਿੰਦੇ ਇਸੇ ਤਰ੍ਹਾਂ ਧੰਨ ਗੁਰੂ ਨਾਨਕ ਸਾਹਿਬ, ਜਿਨ੍ਹਾਂ ਨੂੰ ਅਕਾਲ ਪੁਰਖ ਨੇ ਗੁਰੂ ਸਰੂਪ ਅੰਦਰ ਮੇਘ ਬਣ ਕੇ ਭੇਜਿਆ, ਤੇ ਜਿਨ੍ਹਾਂ ਨੇ ਫਿਰ ਇਸ ਧਰਤੀ ਤੇ ਨਾਮ ਦੀ ਵਰਖਾ ਕੀਤੀ, ਤੇ ਨਾਮ ਦੀ ਵਰਖਾ ਜਦੋਂ ਹੋਈ ਹੈ ਤੇ ਯਾਦ ਰੱਖਿਓ ਜਿਹੜਾ ਗੁਬਾਰ ਬਣਿਆ ਹੋਇਆ ਸੀ ਨਾ, ਉਹ ਇੱਕਦਮ ਧਰਤੀ ਤੇ ਡਿੱਗ ਪਿਆ ਹੈ। ਮੇਘੈ ਨੂੰ ਫਰਮਾਨ ਹੋਵਾ ਬਰਸੋ ਕਿਰਪਾ ਧਾਰ। ਹੁਣ ਕਹਿੰਦੇ ਮੇਘ ਬਣ ਕੇ ਅਕਾਲ ਪੁਰਖ ਨੇ ਗੁਰੂ ਨੂੰ ਭੇਜਿਆ, ਗੁਰੂ ਨਾਨਕ ਸਾਹਿਬ ਨੂੰ ਭੇਜਿਆ।